ਉਹ ਪੱਤੇ ਜਿਹੜੇ ਆ ਉਹ ਝੜਨੇ ਸ਼ੁਰੂ ਹੋ ਜਾਂਦੇ ਆ। ਬੂਟੇ ਨੂੰ ਜਿਹੜਾ ਉਹ ਖੁਰਾਕ ਪੱਤਿਆਂ ਨੇ ਹੀ ਦੇਣੀ ਆ, ਤਾਂ ਉਹ ਪੱਤਿਆਂ 'ਚੋਂ ਜਦੋਂ ਉਹਨੂੰ ਖੁਰਾਕ ਨਹੀਂ ਮਿਲਦੀ, ਫਿਰ ਜਿਹੜੀ ਆ ਉਹ ਬੂਟੇ ਦੀ ਜਿਹੜੀ ਗਰੋਥ ਹੈ ਉਹ ਰੁਕ ਜਾਂਦੀ ਹੈ, ਜਿਹਦੇ ਨਾਲ ਕੀ ਹੈ ਉਹ ਜਿਹੜਾ ਉਹਨੇ ਨਿਊਟ੍ਰੀਸ਼ਨ ਦੇਣਾ ਅੱਗੇ, ਚਾਹੇ ਉਹ ਨਵੀਂ ਬੋਲ ਬਣਨੀ ਹੈ ਜਾਂ ਉਹਦੇ 'ਚੋਂ ਆਪਾਂ ਫੁੱਲ ਨਵੇਂ ਨਿਕਲਣੇ ਆ, ਉਹ ਜਿਹੜੀ ਹੈ ਉਹਦਾ ਆਪਣਾ ਝਾੜ ਤੇ ਫਿਰ ਡਾਇਰੈਕਟ ਅਸਰ ਪਾਉਂਦੀ ਹੈ। ਤਾਂ ਉਹਦੇ ਵਾਸਤੇ ਆਪਾਂ ਖਾਸ ਕਰਕੇ ਧਿਆਨ ਰੱਖਣਾ ਵੀ ਉੜਦਾ ਮੱਛਰ ਹੈ ਕਿ ਬੱਚ ਹੈ। ਠੀਕ ਹੈ, ਜੇ ਉੜਦਾ ਮੱਛਰ ਹੈ ਤਾਂ ਉਹਦੇ ਵਾਸਤੇ ਸਪਰੇਆਂ ਕੁਝ ਹੋਰ ਨੇ, ਜੇ ਬੱਚ ਹੈ ਤਾਂ ਉਹਦੇ ਵਾਸਤੇ ਸਪਰੇਆਂ ਕੁਝ ਹੋਰ ਨੇ। ਜਿਵੇਂ ਆਪਾਂ ਬਖੂਬੀ ਜਾਣਦੇ ਵੀ ਹਾਂ ਕਿ ਜਿਵੇਂ ਬੱਚ ਹੈ ਤਾਂ ਉਹਦੇ ਵਾਸਤੇ ਲੈਨੋ ਜਾਂ ਓਬੇਰੋਨ ਜਿਹੜੀ ਆ ਉਹ ਦਵਾਈ ਦੀ ਆਪਾਂ ਵਰਤੋਂ ਕਰ ਸਕਦੇ ਹਾਂ। ਲੈਨੋ ਦੇ ਵਿੱਚ ਸਾਲਟ ਹੈ ਪਾਇਰੀਪ੍ਰੋਕਸੀਫੈਨ, ਠੀਕ ਆ, ਉਹ ਆਮ ਆਪਣੇ ਜ਼ਿਆਦਾਤਰ ਤਾਂ ਕੀ ਹੈ ਮਿਕਸਚਰ ਦੇ ਤੌਰ ਤੇ ਮਿਲਦੀਆਂ ਆਪਾਂ ਜੋ ਦੇਖਣ 'ਚ ਜੋ ਆਪਾਂ ਪਰਚੇਜ਼ ਕਰਦੇ ਹਾਂ, ਪਰ ਦੁਕਾਨਾਂ ਤੇ ਕੱਲੀ ਲੈਨੋ ਜਿਹੜੀ ਆਉਂਦੀ ਆ ਉਹਦੀ ਜ਼ਿਆਦਾ ਵਰਤੋਂ ਕੀਤੀ ਜਾਵੇ। ਕਾਰਨ ਕੀ ਹੈ, ਜਦੋਂ ਕੋਈ ਮਿਕਸਚਰ ਬਣਾਉਂਦੇ ਆ ਉਹਦੇ 'ਚ ਪਰਸੈਂਟੇਜ ਕੀ ਹੈ ਘੱਟ ਕਰ ਦਿੰਦੇ ਆ, ਦੂਜਾ ਉਹਦੀ ਡੋਜ਼ ਵੀ ਜਿਹੜੀ ਆ ਉਹ ਘੱਟ ਦੱਸਦੇ ਆ। ਜਿਹੜੀ ਸਹੀ ਲੈਨੋ ਆਉਂਦੀ ਹੈ, ਜਿਹੜੀ ਸਹੀ ਪਾਇਰੀਪ੍ਰੋਕਸੀਫੈਨ ਆਉਂਦੀ ਹੈ, ਉਹ ਦਸ ਪਰਸੈਂਟ ਆਉਂਦੀ ਹੈ। ਦਸ ਪਰਸੈਂਟ ਦੀ ਮਾਤਰਾ ਕਿੰਨੀ ਵਰਤਣੀ ਹੈ ਆਪੇ ਪੰਜ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ। ਪਾਣੀ ਸਵਾ ਸੌ ਤੋਂ ਲੈ ਕੇ ਡੇਢ ਸੌ ਲੀਟਰ ਪਾਣੀ ਦੇ ਵਿੱਚ ਆਪਾਂ ਪੰਜ ਸੌ ਐਮ ਐਲ ਜਿਹੜੀ ਹੈ ਉਹ ਲੈਨੋ ਦੀ ਵਰਤੋਂ ਕਰਨੀ ਹੈ ਜੇ ਬਚ ਜ਼ਿਆਦਾ ਹੈ। ਐਦਾਂ ਹੀ ਕੀ ਹੈ ਓਬੇਰੋਨ ਹੈ, ਉਹ ਵੀ ਬਚ ਹੈ ਜ਼ਿਆਦਾ, ਜਿਹੜੀਆਂ ਪੀਲੀਆਂ ਬਿੰਦੀਆਂ ਤੁਹਾਨੂੰ ਦੱਸੀਆਂ, ਤਾਂ ਉਹਦੇ ਵਾਸਤੇ ਆਪਾਂ ਓਬੇਰੋਨ ਦੋ ਸੌ ਐਮ ਐਲ ਜਿਹੜੀ ਹੈ ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੋਂ ਕਰ ਸਕਦੇ ਹਾਂ। ਉਸ ਤੋਂ ਬਾਅਦ ਜੇ ਉੜਦਾ ਮੱਛਰ ਜ਼ਿਆਦਾ ਹੈ, ਜੇ ਆਪਣਾ ਨਰਮਾ ਪੂਰਾ ਫਸਿਆ ਹੋਇਆ ਹੈਗਾ ਵੀ ਵਿੱਚ ਸਲਾਬ ਹੈਗੀ ਹੈ, ਨਰਮੇ ਦੇ ਕੱਦ ਵਗੈਰਾ ਚੰਗਾ ਹੈ, ਤਾਂ ਉਹਦੇ ਵਾਸਤੇ ਕੀ ਹੈ ਆਪਾਂ ਪੋਲੋ ਜਿਹੜੀ ਆਉਂਦੀ ਹੈ ਡਾਈਫੈਂਥਿਊਰੋਨ ਪੋਲੋ ਦੋ ਸੌ ਐਮ ਐਲ ਦੇ ਹਿਸਾਬ ਤੋਂ ਦੋ ਸੌ ਗ੍ਰਾਮ ਦੇ ਹਿਸਾਬ ਨਾਲ ਜਿਹੜੀ ਹੈ ਆਪਾਂ ਉਹਦੀ ਵਰਤੋਂ ਕਰਕੇ ਉਹਨੂੰ ਕੰਟਰੋਲ ਕਰ ਸਕਦੇ ਹਾਂ। ਕਿਉਂਕਿ ਆਪਾਂ ਜਾਣਦੇ ਹਾਂ ਵੀ ਦੋ ਜਿਹੜੀ ਪੋਲੋ ਹੈ, ਪੋਲੋ ਨੇ ਗੈਸ ਬਣਾ ਕੇ ਕੰਮ ਕਰਨਾ ਹੁੰਦਾ ਹੈ। ਤਾਂ ਜੇ ਨਰਮਾ ਉੱਪਰ ਚੰਗਾ ਫਸਿਆ ਹੋਇਆ ਹੈਗਾ, ਥੱਲੇ ਸਲਾਬ ਹੈਗੀ ਹੈ ਮਿੱਟੀ ਦੇ ਵਿੱਚ, ਤਾਂ ਉਹ ਜਿਹੜੀ ਪੋਲੋ ਹੈ ਉਹ ਜ਼ਿਆਦਾ ਵਧੀਆ ਕੰਮ ਕਰੇਗੀ। ਜੇ ਮੱਛਰ ਆਪਣੇ ਬਹੁਤ ਨਾਮਾਤਰ ਜਿਹਾ ਜਾਂ ਘੱਟ ਹੈ ਤਾਂ ਉਹਦੇ ਵਾਸਤੇ ਆਪਾਂ ਓਸ਼ੀਨ, ਊਲਾਲਾ, ਈਥੀਅਨ ਇਹਨਾਂ ਸਪਰੇਆਂ ਦੀ ਵੀ ਜਿਹੜੀ ਹੈ ਉਹ ਆਪਾਂ ਵਰਤੋਂ ਕਰ ਸਕਦੇ ਹਾਂ। ਊਲਾਲਾ ਦੀ ਜਿਹੜੀ ਡੋਜ਼ ਆ ਉਹ ਅੱਸੀ ਗ੍ਰਾਮ ਸੌ ਸਵਾ ਸੌ ਲੀਟਰ ਤੋਂ ਲੈ ਕੇ ਡੇਢ ਸੌ ਲੀਟਰ ਪਾਣੀ ਦੇ ਵਿੱਚ ਪ੍ਰਤੀ ਏਕੜ ਦੇ ਹਿਸਾਬ ਨਾਲ ਹੈ। ਜੇ ਓਸ਼ੀਨ ਕਰਨੀ ਆ ਤਾਂ ਓਸ਼ੀਨ ਦੀ ਜਿਹੜੀ ਆ ਉਹ ਸੱਠ ਗ੍ਰਾਮ ਡੋਜ਼ ਜਿਹੜੀ ਹੈ ਉਹ ਡਾਈਨੋਟੀਫਿਰੋਨ ਜਿਹੜਾ ਉਹਦੇ ਚ ਸਾਲਟ ਹੈ ਉਹਦੀ ਜਿਹੜੀ ਆਪਾਂ ਵਰਤੋਂ ਕਰ ਸਕਦੇ ਹਾਂ। ਇਹ ਹੋ ਗਿਆ ਜੀ ਨਰਮੇ ਦੇ ਸੰਬੰਧ ਵਿੱਚ। ਖਾਸ ਕਰਕੇ ਤੁਸੀਂ ਆਹ ਜਿਹੜਾ ਪੰਦਰਾਂ ਵੀਹ ਦਿਨ ਹੈ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਹੈ, ਕਾਰਨ ਵੀ ਆਹੀ ਜਿਹੜਾ ਫਲ ਹੈ ਉਹ ਆਪਣੇ ਕੰਮ 'ਚ ਆਉਣਾ ਹੈ। ਜੇ ਬਾਅਦ ਦਾ ਕੋਈ ਫੁੱਲ ਫਲੱਕ ਹੈ ਉਹ ਆਪਾਂ ਫਿਰ ਬਾਅਦ 'ਚ ਛੱਤਾਂ ਤੇ ਹੀ ਪਾਉਣਾ ਹੁੰਦਾ, ਉਹ ਟਿੰਡੇ ਤੋੜ ਕੇ ਆਪਾਂ ਛੱਤਾਂ ਤੇ ਹੀ ਪਾਉਣੇ ਆ, ਉਹ ਆਪਣੇ ਅੱਧੇ ਵੀ ਕੰਮ ਨਹੀਂ ਆਉਂਦੇ, ਨਾ ਹੀ ਉਹਨਾਂ ਦਾ ਜਿਹੜਾ ਉਹ ਇੰਨਾ ਜ਼ਿਆਦਾ ਵਜਨ ਬਣਦਾ। ਆਹ ਜਿਹੜੇ ਪੰਦਰਾਂ ਵੀਹ ਦਿਨ ਹੈ ਖਾਸ ਕਰਕੇ ਆਪਾਂ ਨੂੰ ਸਰਵੇਖਣ ਕਰਨ ਦੀ ਜ਼ਰੂਰਤ ਹੈ। ਜੇ ਤੁਹਾਨੂੰ ਕਿਤੇ ਸੁੰਡੀ ਮਿਲਦੀ ਹੈ ਤਾਂ ਯੂਨੀਵਰਸਿਟੀ ਦੀ ਸਿਫਾਰਿਸ਼ ਦੇ ਮੁਤਾਬਿਕ ਸਪਰੇਅ ਕਰੋ। ਜੇ ਤੁਹਾਨੂੰ ਮੱਛਰ ਕਿਤੇ ਜ਼ਿਆਦਾ ਲੱਗਦਾ ਵੀ ਆਪਣੇ, ਵੈਸੇ ਤਾਂ ਤਰੇਲ ਨਾਲ ਹੁਣ ਕੰਟਰੋਲ ਹੋਣਾ ਸ਼ੁਰੂ ਹੋ ਜਾਊਗਾ ਕੁਛ ਨਾ ਕੁਛ, ਪਰ ਫਿਰ ਵੀ ਜੇ ਆਪਾਂ ਨੂੰ ਲੱਗਦਾ ਵੀ ਥੱਲੇ ਪੱਤੇ ਬਾਹਲੇ ਕਾਰੇ ਹੋ ਰਹੇ ਆ ਤਾਂ ਯੂਨੀਵਰਸਿਟੀ ਦੀ ਸਿਫਾਰਿਸ਼ ਦੇ ਮੁਤਾਬਿਕ ਜਿਹੜੀਆਂ ਵੀ ਤੁਹਾਨੂੰ ਸਪਰੇਆਂ ਦੱਸੀਆਂ ਉਹਨਾਂ ਦੀ ਵਰਤੋਂ ਕਰਕੇ ਤੁਸੀਂ ਇਹਨਾਂ ਦਾ ਕੰਟਰੋਲ ਕਰ ਸਕਦੇ ਹੋ। ਠੀਕ ਹੈ, ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਣੀ ਜਿਹੜੀ ਦੂਜੀ ਫਸਲ ਆਉਣ ਵਾਲੀ ਅ, ਜਿਹੜੀ ਹੁਣ ਤਕਰੀਬਨ ਸਾਰੇ ਜਿਹੜੇ ਝੋਨੇ ਆ, ਉਹ ਗੋਭ ਤੇ ਆ, ਠੀਕ ਹੈ। ਗੋਭ ਦੇ ਵਿੱਚ ਜਿਹੜੀ ਜਦੋਂ ਹੁੰਦਾ ਝੋਨਾ, ਉਸ ਟਾਈਮ ਤੇ ਖਾਸ ਕਰਕੇ ਆਪਾਂ ਨੂੰ ਜਿਹੜਾ ਹੈ ਉਹ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਪਹਿਲਾਂ ਝੋਨੇ ਨੇ ਕਿੰਨੀ ਗਰੋਥ।